ਹਾਂਜੀ ਸਟੂਡੈਂਟ, ਸਵਾਗਤ ਆ ਤੁਹਾਡਾ current affairs ਦੇ ਵਿੱਚ। ਸਾਡਾ ਟੌਪਿਕ ਆ ਮਹੱਤਵਪੂਰਨ ਚੇਅਰਮੈਨ ਤੇ ਸਕੱਤਰ, ਅਹੁਦਾ ਜਾਂ ਸੰਸਥਾ ਕਿਹੜੀ ਆ ਤੇ ਨਾਮ ਕਿਹੜਾ ਏ ਮਹੱਤਵਪੂਰਨ ਚੇਅਰਮੈਨ ਤੇ ਸਕੱਤਰ ਦਾ। ਸਭ ਤੋਂ ਪਹਿਲਾਂ ਸਾਡਾ ਦੇਸ਼ ਦਾ ਜਿਹੜਾ ਨੀਤੀ ਆਯੋਗ ਆ, ਉਸ ਦਾ ਚੇਅਰਮੈਨ ਕੌਣ ਆ? ਨੀਤੀ ਆਯੋਗ ਬਾਰੇ ਜਾਣਦੇ ਹੋਵੋਗੇ ਤੁਸੀਂ, ਕਿਹੜੀ ਸੰਸਥਾ ਇਹ, ਤਾਂ ਇਸ ਦੇ ਬਾਰੇ ਵੀ ਡਿਟੇਲ ਦੇ ਵਿੱਚ ਵੀਡੀਓ ਪਾਈ ਹੋਈ ਹੈ ਨੀਤੀ ਆਯੋਗ ਬਾਰੇ, ਦੇਖ ਸਕਦੇ ਹੋ ਤੁਸੀਂ। ਤਾਂ ਇਸ ਆਯੋਗ ਦਾ ਚੇਅਰਮੈਨ ਕੌਣ ਆ? ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਫਿਰ ਇਸ ਦਾ ਉਪ ਚੇਅਰਮੈਨ ਕੌਣ ਆ? ਸੁਮਨ ਕੁਮਾਰ ਬੇਰੀ ਨੀਤੀ ਆਯੋਗ ਦਾ ਉਪ ਚੇਅਰਮੈਨ। CEO ਨੀਤੀ ਆਯੋਗ ਦਾ ਕਿਹੜਾ ਏ? CEO ਕਿਹੜਾ ਏ? VR Subramaniam. VR Subramaniam ਆ ਜਿਹੜਾ, ਉਹ CEO ਆ ਨੀਤੀ ਆਯੋਗ ਦਾ। Chairman Union Public Service Commission UPSC ਦਾ ਚੇਅਰਮੈਨ ਕਿਹੜਾ ਏ? ਡਾਕਟਰ ਮਨੋਜ ਸੋਨੀ। ਚੇਅਰਮੈਨ 22ਵੇਂ ਕਾਨੂੰਨ ਕਮਿਸ਼ਨ, 22ਵੇਂ ਕਾਨੂੰਨ ਕਮਿਸ਼ਨ ਦਾ ਚੇਅਰਮੈਨ ਕਿਹੜਾ ਏ? ਰਿਤੂਰਾਜ ਅਵਸਥੀ, ਰਿਤੂਰਾਜ ਅਵਸਥੀ। ਚੇਅਰਮੈਨ ਰਾਸ਼ਟਰੀ ਕਮਿਸ਼ਨ, ਔਰਤਾਂ ਲਈ ਜਿਹੜਾ ਰਾਸ਼ਟਰੀ ਕਮਿਸ਼ਨ ਆ, ਉਸ ਦਾ ਚੇਅਰਮੈਨ ਕੌਣ ਆ? ਰੇਖਾ ਸ਼ਰਮਾ। ਚੇਅਰਮੈਨ ਰਾਸ਼ਟਰੀ ਪਛੜੀਆਂ ਸ਼੍ਰੇਣੀਆਂ ਕਮਿਸ਼ਨ, ਰਾਸ਼ਟਰੀ ਪਛੜੀਆਂ ਸ਼੍ਰੇਣੀਆਂ ਕਮਿਸ਼ਨ ਆ ਜਿਹੜਾ, ਉਸ ਦਾ ਚੇਅਰਮੈਨ ਹੈਗਾ ਹੰਸ ਰਾਜ ਗੰਗਾ ਰਾਮ ਅਹੀਰ। ਅੱਗੇ ਹੈਗਾ ਚੇਅਰਮੈਨ SSC, SSC ਦਾ ਚੇਅਰਮੈਨ ਹੈਗਾ ਐਸ ਕਿਸ਼ੋਰ। ਚੇਅਰਮੈਨ ਸੱਤਵਾਂ ਤਨਖਾਹ ਕਮਿਸ਼ਨ, ਸੱਤਵਾਂ ਤਨਖਾਹ ਕਮਿਸ਼ਨ ਦਾ ਚੇਅਰਮੈਨ ਹੈਗਾ ਅਸ਼ੋਕ ਕੁਮਾਰ ਮਾਥੁਰ। ਚੇਅਰਮੈਨ 15ਵਾਂ ਵਿੱਤ commission NK Singh. Chairman CCI ਕਾਰਜਕਾਰੀ ਸੰਗੀਤਾ ਵਰਮਾ। ਚੇਅਰਮੈਨ ਰਾਸ਼ਟਰੀ ਅਨੁਸੂਚਿਤ ਜਾਤੀ ਕਮਿਸ਼ਨ ਵਿਜੇ ਸਾਂਪਲਾ। ਚੇਅਰਮੈਨ ਰਾਸ਼ਟਰੀ ਅਨੁਸੂਚੀ ਕਬੀਲੇ ਹਰਸ਼ ਚੌਹਾਨ। ਚੇਅਰਮੈਨ ਰਾਸ਼ਟਰੀ ਮਨੁੱਖ ਅਧਿਕਾਰ ਕਮਿਸ਼ਨ ਅਰੁਣ ਕੁਮਾਰ ਮਿਸ਼ਰਾ। ਚੇਅਰਮੈਨ ਰਾਸ਼ਟਰੀ ਬਾਲ ਅਧਿਕਾਰ ਸੁਰੱਖਿਆ ਕਮਿਸ਼ਨ ਪ੍ਰਿਯੰਕਾ ਕਾਨੂੰਗੋ। ਅੱਗੇ ਚੇਅਰਮੈਨ ਹੈਗੇ ਨੇ ਰਾਸ਼ਟਰੀ ਘੱਟ ਗਿਣਤੀ ਕਮਿਸ਼ਨ ਦੇ ਇਕਬਾਲ ਸਿੰਘ ਲਾਲਪੁਰਾ। ਇਹ ਬਹੁਤ ਇੰਪੋਰਟੈਂਟ ਨੇ, ਤੁਹਾਨੂੰ ਯਾਦ ਰੱਖਣ ਯੋਗ ਨੇ। ਚੇਅਰਮੈਨ ਪਰਮਾਣੂ ਊਰਜਾ ਕਮਿਸ਼ਨ ਕਮਲੇਸ਼ ਨੀਲਕੰਠ ਵਿਆਸ, ਕਮਲੇਸ਼ ਨੀਲਕੰਠ ਵਿਆਸ।
ਇਹ ਟੌਪਿਕ ਇੱਥੇ ਹੀ ਖਤਮ ਹੁੰਦਾ ਏ। ਅੱਗੇ ਟੌਪਿਕ ਕਰਾਂਗੇ ਅਸੀਂ ਨੈਕਸਟ ਵੀਡੀਓ ਦੇ ਵਿੱਚ। ਤਾਂ ਸਾਰਾ ਹੀ ਆਪਣਾ ਨੌਲੇਜ ਨੂੰ ਗੇਨ ਕਰਨਾ ਹੈ ਤਾਂ ਕਿ ਤੁਸੀਂ ਮੈਕਸੀਮਮ ਜਿਹੜੇ ਪੁਆਇੰਟਸ ਨੇ ਕਿਸੇ ਵੀ ਟੈਸਟ ਚੋਂ ਲੈ ਸਕੋ। ਤਾਂ ਇਸ ਤੋਂ ਇਲਾਵਾ ਤੁਹਾਨੂੰ ਕੋਈ ਵੀ ਚੈਨਲ ਜਿਹੜਾ ਏ ਫ੍ਰੀ ਆਫ ਕਾਸਟ ਜਿਹੜੀਆਂ ਨੇ ਉਹ ਵੀਡੀਓਜ਼ ਪ੍ਰੋਵਾਈਡ ਨਹੀਂ ਕਰੂਗਾ, ਤਾਂ ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। Okay, thanks.